ਦੋਸਤੋ, ਰੋਪੜ ਜ਼ਿਲ੍ਹੇ ਦੇ ਬਲਾਕ ਨੂਰਪੁਰ ਬੇਦੀ ਦੇ ਪਿੰਡ ਬੜਵਾ ਦੇ ਵਿੱਚ ਇੱਕ ਬਹੁਤ ਹੀ ਜਰੂਰਤਮੰਦ ਪਰਿਵਾਰ ਆਪਣੇ ਖਸਤਾ ਹਾਲਤ ਮਕਾਨ ਦੇ ਵਿੱਚ ਦਿਨ ਕਟੀ ਕਰ ਰਿਹਾ ਸੀ। ਤਾਂ ਫਿਰ ਹੁਣ ਇਸ ਜਰੂਰਤਮੰਦ ਪਰਿਵਾਰ ਦੇ ਮਕਾਨ ਦੀ ਉਸਾਰੀ ਦੇ ਕੰਮ ਨੂੰ ਸ਼ੁਰੂ ਕੀਤਾ ਗਿਆ ਹੈ। ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਵੱਲੋਂ ਇਸ ਜਰੂਰਤਮੰਦ ਪਰਿਵਾਰ ਦੀ ਮਦਦ ਕੀਤੀ ਜਾ ਰਹੀ ਹੈ ਅਤੇ ਹੁਣ ਮਕਾਨ ਦੀ ਉਸਾਰੀ ਦਾ ਕੰਮ ਸ਼ੁਰੂ ਹੋ ਚੁੱਕਾ ਹੈ।
ਡਾਕਟਰ SP Singh Oberoi ਜੀ, ਜੋ ਮਾਨਵਤਾ ਦੇ ਮਸੀਹਾ ਹਨ, ਸਾਰਾ ਇਲਾਕਾ ਨਹੀਂ, ਪੂਰਾ ਪੰਜਾਬ ਨਹੀਂ, ਪੂਰਾ ਹਿੰਦੁਸਤਾਨ ਔਰ ਪੂਰੀ ਦੁਨੀਆ ਦੇ ਵਿੱਚ ਇਹਨਾਂ ਦਾ ਨਾਮ ਛਾਇਆ ਹੋਇਆ ਹੈ। ਅੱਜ ਸੋਮਨਾਥ ਜੀ ਬੜਵਾ ਪਿੰਡ ਦੇ ਵਿੱਚ ਅਸੀਂ ਆਏ ਹਾਂ। ਅਸੀਂ ਪਿਛਲੀ ਵਾਰ ਜਦ ਆਏ ਸੀ 2-3 ਮਹੀਨੇ ਪਹਿਲੇ, ਇਹਨਾਂ ਦਾ ਹਾਲਾਤ ਦੇਖ ਕੇ ਅਸੀਂ, ਸਾਡੀ ਟੀਮ ਸੀ, ਇਹੀ ਟੀਮ ਮੈਂਬਰ ਸਾਡੇ ਮਨਜੀਤ ਸਿੰਘ ਬਿਆਨਾ ਖੜੇ ਹੈ, ਸਾਡੇ ਗੁਰਬੀਰ ਸਿੰਘ ਜੀ ਓਬਰਾਏ ਜਨਰਲ ਸਕੱਤਰ, ਮਦਨ ਮੋਹਨ ਗੁਪਤਾ ਜੀ, ਅਸ਼ਵਨੀ ਖੰਨਾ ਜੀ ਔਰ ਸਾਡੇ ਜਿਹੜੇ ਇੰਦਰਜੀਤ ਸਿੰਘ ਜੀ ਸਾਡੇ ਐਗਜ਼ੀਕਿਊਟਿਵ ਮੈਂਬਰ, ਇਹ ਸਾਰੀ ਅਸੀਂ ਟੀਮ ਇੱਥੇ ਆ ਕੇ ਵਿਜ਼ਿਟ ਕੀਤੀ ਔਰ ਪੂਰੇ ਘਰ ਘਰ ਪੂਰੇ ਇਲਾਕੇ ਦੇ ਵਿੱਚ ਅਸੀਂ ਦੇਖੇ। ਸਾਡੇ ਕੋਲ 8-10 ਐਪਲੀਕੇਸ਼ਨ ਆਈਆਂ ਸੀ ਇਸ ਇਲਾਕੇ 'ਚ, ਲੇਕਿਨ ਅਸੀਂ ਦੇਖਿਆ ਵੀ ਜੋ ਲੋੜਵੰਦ ਪਰਿਵਾਰ ਸੋਮਨਾਥ ਦਾ ਹੈ, ਹੋਰ ਕੋਈ ਪਰਿਵਾਰ ਨਹੀਂ ਹੈ। ਅਸੀਂ ਉਹਨੂੰ ਛਾਂਟ ਕੇ ਅਸੀਂ ਓਬਰਾਏ ਸਾਹਿਬ ਨੂੰ ਇਹ ਪ੍ਰਪੋਜ਼ਲ ਭੇਜੀ ਔਰ ਓਬਰਾਏ ਸਾਹਿਬ ਨੇ ਮਿੰਟ ਤੋਂ ਪਹਿਲੇ ਉਹ ਪ੍ਰਪੋਜ਼ਲ ਅਪਰੂਵ ਕਰਕੇ ਸਾਨੂੰ ਅੱਜ ਨੀਂਹ ਪੱਥਰ ਰੱਖਣ ਦੀ ਇਹ ਪਰਮਾਤਮਾ ਨੇ ਬਖਸ਼ਿਸ਼ ਕੀਤੀ ਕਿ ਸੋਮਨਾਥ ਜੀ ਦੇ ਅਸੀਂ ਮਕਾਨ 'ਚ ਅੱਜ ਸੰਤਾਂ ਤੋਂ ਅਸੀਂ ਨੀਂਹ ਪੱਥਰ ਰਖਾਇਆ ਹੈ। ਤੇ ਸੋਮਨਾਥ ਜੀ ਨੂੰ ਅਸੀਂ ਭਰੋਸਾ ਦਿੰਦੇ ਹਾਂ ਕਿ ਸੋਮਨਾਥ ਜੀ, ਤੁਸੀਂ ਇਹ ਮਕਾਨ ਬਣਾਓ, ਜੋ ਵੀ ਇੱਟ, ਬਜਰੀ, ਸੀਮੈਂਟ ਜੋ ਵੀ ਲੱਗੇਗਾ, ਅਸੀਂ ਸੰਸਥਾ ਵੱਲੋਂ ਦੇਵਾਂਗੇ। ਤੁਹਾਡੇ 1 ਲੱਖ ਰੁਪਏ ਦੀ ਸਾਡੀ ਪ੍ਰਪੋਜ਼ਲ ਸਾਡੀ ਪਾਸ ਕੀਤੀ ਗਈ ਹੈ। ਹੋਰ ਵੀ ਕੋਈ ਲੋੜਵੰਦ ਹੋਈ ਤਾਂ ਆਪਾਂ ਉਹਦੇ 'ਚ ਵੀ ਗੌਰ ਕਰਾਂਗੇ। ਤੇ ਜੋ ਵੀ ਸਰੀਆ, ਰੇਤਾ, ਬਜਰੀ ਤੁਹਾਨੂੰ ਇੱਥੋਂ ਤੁਹਾਡੇ ਲੋਕਲ ਮੈਨੇਜ ਕਰਕੇ ਦੇਣਗੇ। ਅਸੀਂ ਬਿਲਿੰਗ ਸਾਡੀ ਹੋਏਗੀ, ਅਸੀਂ ਉਹ ਸੰਸਥਾ ਵੱਲੋਂ ਪੇਮੈਂਟ ਸਿੱਧੀ ਉਹਨਾਂ ਦੇ ਖਾਤੇ 'ਚ ਕਰ ਦੇਵਾਂਗੇ।
ਕਿਸੇ ਨੇ ਮੇਰਾ ਹੱਲ ਨਹੀਂ ਕੀਤਾ। ਮੇਰੇ ਵਾਸਤੇ ਰੱਬ ਨੇ ਚੱਕਰ ਸਾਰਾ ਕਿੱਦਾਂ ਦਾ ਦਿਨ ਪਾ ਰਿਹਾ ਸੀ ਕੀਤੇ ਵੇ ਆ, ਜਿਹੜੀ ਸਾਡੀ ਕਲੋਨੀ ਵੀ ਨਾ ਚੁਕਵਾ ਕਰ ਮੰਤਰੀ ਵੀ ਹੋਗਾ ਗਏ ਤੇਰੇ।
ਚਲੋ, ਆ ਗਿਆ ਰਾਹ ਬਸ, ਕੋਈ ਨਹੀਂ, ਹੌਸਲਾ ਬੁਲੰਦ ਰੱਖੋ।
तो ये अपने रोपड़ जिला का टीम हैंगे, ये सभी को जितने रोपड़ जिला गरीब कोई हैगा उनको घूम कर सारे अपना टाइम खराब कर कर उनको देखते हैं, सब मकान बनवा के देते हैं, उनके लिए हर एक चीज़ की सुविधा के लिए सोचते हैं और सारे जानकारी देते हैं, ये सब पूरा मदद करते हैं, पिंड से सहयोग लेकर सारे कुछ। जय गुरुदेव जी, ओम नमो नारायण।
ਪਰਮ ਸਤਿਕਾਰਯੋਗ ਸਰਬੱਤ ਦਾ ਭਲਾ ਟਰਸਟ ਦੇ ਜਿੰਨੇ ਵੀ ਇੱਥੇ ਮੈਂਬਰ ਪਹੁੰਚੇ, ਪਹਿਲਾਂ ਤਾਂ ਅਸੀਂ ਸਾਰੇ ਆਪਣੇ ਨਗਰ ਵੱਲੋਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਇੱਕ ਜਿਹੜਾ ਸਾਡੇ ਪਿੰਡ ਦਾ ਇੱਕ ਸਾਡਾ ਸਾਥੀ ਹੈ, ਜਿਹੜਾ ਪਿਛਲੇ ਕਾਫੀ ਸਮੇਂ ਤੋਂ ਖੁੰਝਿਆ ਹੋਇਆ ਸੀਗਾ ਮਕਾਨ ਦੇ ਲਈ ਵੀ, ਉਹ ਜਿਹੜੀਆਂ ਸਹੂਲਤਾਂ ਹੈ ਲੋੜੀਂਦੀਆਂ, ਉਹਦੇ ਕਾਰਨ ਇਹ ਜਿਹੜਾ ਪਛੜਿਆ ਹੋਇਆ ਪਰਿਵਾਰ ਸੀਗਾ, ਉਹਦੇ ਲਈ ਤੁਸੀਂ ਇਹਦੀ ਮਦਦ ਕਰ ਰਹੇ ਹੋ। ਇਹ ਜਿਹੜਾ ਸਾਡਾ ਮੈਸੇਜ ਹੈ ਸਰਪੰਚ ਸਾਹਿਬ ਉਹਨਾਂ ਦੇ ਥਰੂ, ਜਿਹੜਾ ਮਨਜੀਤ ਮੰਗਾ ਜੀ ਦੇ ਥਰੂ ਤੁਹਾਡੇ ਤੱਕ ਪਹੁੰਚਿਆ ਹੈ। ਸੋ ਇਹਨਾਂ ਦੇ ਥਰੂ ਅਸਾਂ ਪਹਿਲਾਂ ਵੀ ਜਿਹੜੇ ਮੈਸੇਜ ਹਮੇਸ਼ਾ ਜਿਹੜੇ ਵੈਲਿਡ ਹੈ, ਜਿਹੜੇ ਯੋਗ ਇਸ ਚੀਜ਼ ਦੇ ਹੈਗੇ ਆ, ਉਹ ਆਪਾਂ ਤੁਹਾਨੂੰ ਦਿੱਤੇ ਹੈ। ਉਹ ਤੁਸੀਂ ਪਹਿਲਾਂ ਵੀ ਜਿਹੜੇ ਕੰਮ ਹੈ ਉਹ ਹਮੇਸ਼ਾ ਸਾਨੂੰ ਕਰਕੇ ਦਿੱਤੇ ਹੈ ਔਰ ਅਸੀਂ ਵੀ ਆਸ ਕਰਦੇ ਹਾਂ ਕਿ ਤੁਸੀਂ ਇਹ ਜਿਹੜਾ ਕੰਮ ਨੂੰ ਸ਼ੁਰੂ ਕਰਾ ਰਹੇ, ਇਹਦੇ ਵਿੱਚ ਜਿਹੜਾ ਆਪਾਂ ਵੀ ਜਿਹੜਾ ਪਿੰਡ ਵੱਲ ਤੋਂ ਆਪਣੀ ਟੀਮ ਵੱਲੋਂ ਵੱਧ ਤੋਂ ਵੱਧ ਜਿਹੜਾ ਸਹਿਯੋਗ ਦੇ ਕੇ ਇਹਨੂੰ ਨੇਪਰੇ ਜ਼ਰੂਰ ਚਾੜਾਂਗੇ।
ਲਾਭਪਾਤਰੀ ਸੋਮਨਾਥ ਨੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਸਾਰੇ ਅਹੁਦੇਦਾਰਾਂ ਦਾ ਧੰਨਵਾਦ ਕੀਤਾ ਹੈ।